ਸਾਰੇ ਵੀਵਰਸ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਭ ਦੇਖ ਹੀ ਰਹੇ ਹੋ ਸਕਰੀਨ ਤੇ ਕਿ ਪੰਜਾਬ ਸਰਕਾਰ ਨੇ ਬਿਜਲੀ ਸਬਸਿਡੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਹੈ। ਇਹਦੇ ਸਬੰਧ ਵਿੱਚ P S P C L ਨੇ ਪੱਤਰ ਜਾਰੀ ਕਰ ਦਿੱਤਾ। ਹੁਣ ਇਹ ਸਬਸਿਡੀ ਕਿਹੜੀ ਬੰਦ ਕੀਤੀ ਹੈ ਤੇ ਅਗਲੇ ਮਹੀਨੇ ਤੋਂ ਇਹ ਸਬਸਿਡੀ ਬੰਦ ਕਰਨ ਨਾਲ ਕਿੰਨਾ ਵਾਧੂ ਬੋਝ ਪਵੇਗਾ ਖਪਤਕਾਰਾਂ ਤੇ, ਇਹ ਜਾਣਾਂਗੇ ਅੱਜ ਅਸੀਂ ਇਸ ਵੀਡੀਓ ਦੇ ਵਿੱਚ। ਬਿਜਲੀ ਦੇ ਬਿੱਲ ਉੱਪਰ ਦੋ ਤਰ੍ਹਾਂ ਦੀ ਸਬਸਿਡੀ ਚੱਲ ਰਹੀ ਸੀ। ਇੱਕ ਸਬਸਿਡੀ ਪਹਿਲੇ ਨੰਬਰ ਤੇ ਜਿਹੜੀ ਤਿੰਨ ਸੌ ਰੁਪਏ, ਤਿੰਨ ਸੌ ਯੂਨਿਟ ਪਰ ਮਹੀਨਾ ਸਾਨੂੰ ਮਾਫ ਮਿਲਦਾ ਤੇ ਕੁੱਲ ਮਿਲਾ ਕੇ ਦੋ ਮਹੀਨੇ ਦੀ ਛੇ ਸੌ ਯੂਨਿਟ ਜਿਹੜੀ ਹੈ ਉਹ ਹਰੇਕ ਖਪਤਕਾਰ ਨੂੰ ਮਾਫ ਹੈ, ਯਾਨੀ ਕਿ ਰੋਜ਼ ਦੀਆਂ ਦਸ ਯੂਨਿਟਾਂ, ਤੇ ਛੇ ਸੌ ਯੂਨਿਟ ਦਾ ਬਿੱਲ ਜਿਹੜਾ ਉਹ ਕਿਸੇ ਵੀ ਕਰਨ ਖਪਤਕਾਰ ਨੂੰ ਨਹੀਂ ਆਉਂਦਾ। ਸੋ ਇਹ ਜਿਹੜੀ ਸਬਸਿਡੀ ਹੈ ਇਹ ਲਾਗੂ ਹੈ, ਇਹ ਬੰਦ ਨਹੀਂ ਕੀਤੀ ਗਈ। ਸਰਕਾਰ ਵੱਲੋਂ ਜਾਰੀ ਕੀਤੀ ਗਈ ਸੀ ਤੇ ਇਹਨਾਂ ਨੇ ਬੰਦ ਨਹੀਂ ਕੀਤੀ। ਨੰਬਰ ਦੋ ਤੇ ਜਿਹੜੀ ਸਬਸਿਡੀ ਹੈ ਇਹ ਨੰਬਰ ਇੱਕ ਸਬਸਿਡੀ ਤੋਂ ਪਹਿਲਾਂ ਮਿਲੀ ਸੀ, ਪਰ ਯੂਨਿਟ ਢਾਈ ਰੁਪਏ ਦਾ ਫਾਇਦਾ ਹੋਇਆ ਸੀ। ਇਹ ਚੰਨੀ ਸਰਕਾਰ ਯਾਨੀ ਕਿ ਕਾਂਗਰਸ ਵੇਲੇ ਆਪਾਂ ਨੂੰ ਮਿਲੀ ਸੀ ਤੇ ਹਰੇਕ ਯੂਨਿਟ ਪਿੱਛੇ ਆਪਾਂ ਨੂੰ ਢਾਈ ਰੁਪਏ ਮਾਫ ਹੁੰਦੇ ਸੀ ਤੇ ਉਹ ਸਬਸਿਡੀ ਅਜੇ ਤੱਕ ਵੀ ਚੱਲ ਰਹੀ ਸੀ। ਹੁਣ ਮੈਂ ਇੱਕ ਬਿੱਲ ਦੀ ਉਦਾਹਰਨ ਲੈ ਕੇ ਤੁਹਾਨੂੰ ਦੱਸਦਾ ਕਿ ਢਾਈ ਰੁਪਏ ਮਾਫ ਕਰਨ ਨਾਲ ਕਿੰਨਾ ਬਿੱਲ ਆਇਆ ਤੇ ਢਾਈ ਰੁਪਏ ਜੇਕਰ ਮਾਫ ਨਹੀਂ ਹੁੰਦੇ, ਇਹ ਬੰਦ ਹੋ ਗਏ ਹੈ, ਤਾਂ ਅਗਲੇ ਮਹੀਨੇ ਉਹਦਾ ਕਿੰਨਾ ਵਾਧੂ ਬੋਝ ਖਪਤਕਾਰਾਂ ਤੇ ਪਵੇਗਾ। ਇਹ ਉਹ ਇੱਕ ਬਿੱਲ ਹੈ ਜਿੱਥੇ ਚੌਦਾਂ ਸੌ ਤਿੰਨ ਯੂਨਿਟਾਂ ਦਾ ਬਿੱਲ ਹੈ ਤੇ ਉਨਾਹਠ ਦਿਨਾਂ ਦਾ। ਹੁਣ ਇਹਦਾ ਜਿਹੜਾ ਟੋਟਲ ਬਿੱਲ ਜਿਹੜਾ ਬਣਿਆ ਉਹ ਬਿਆਸੀ ਸੌ ਰੁਪਏ ਬਣਿਆ ਵਾ ਤੇ ਪੈਂਤੀ ਸੌ ਅੱਠ ਰੁਪਏ ਇਹ 'ਤੇ ਸਬਸਿਡੀ ਮਿਲੀ ਹੈ। ਜੇਕਰ ਅਸੀਂ ਚੌਦਾਂ ਸੌ ਤਿੰਨ ਨੂੰ ਦੋ ਪੁਆਇੰਟ ਪੰਜ ਨਾਲ ਗੁਣਾ ਕਰ ਦਈਏ ਤੇ ਪੈਂਤੀ ਸੌ ਅੱਠ ਰੁਪਏ ਜਿਹੜੀ ਉਹਦੀ ਮਾਫ ਜਿਹੜਾ ਕੀਤਾ ਗਿਆ ਖਪਤਕਾਰ ਨੂੰ ਉਹ ਆਇਆ ਹੈ। ਹੁਣ ਜੇਕਰ ਇਹ ਯੂਨਿਟ ਆਪਾਂ ਨੂੰ ਨਹੀਂ ਮਿਲਦੀ, ਬਿਆਸੀ ਯੂਨਿਟਾਂ ਦਾ ਬਿੱਲ ਜਿਹੜਾ ਵਾ ਚੌਦਾਂ ਸੌ ਤਿੰਨ ਗੁਣਾ ਦੋ ਪੁਆਇੰਟ ਪੰਜ ਪੈਂਤੀ ਸੌ ਅੱਠ ਰੁਪਏ ਆਪਾਂ ਨੂੰ ਮਾਫ ਹੋਇਆ, ਤੇ ਜੇਕਰ ਇਹ ਮਾਫ ਨਹੀਂ ਹੁੰਦਾ ਤਾਂ ਗਿਆਰਾਂ ਹਜ਼ਾਰ ਸੱਤ ਸੌ ਅੱਠ ਰੁਪਏ ਬਿੱਲ ਆਉਣਾ ਸੀ ਤੇ ਇਹ ਮਾਫ ਹੋਣ ਨਾਲ ਬਿਆਸੀ ਸੌ ਰੁਪਏ ਬਿੱਲ ਆਇਆ, ਯਾਨੀ ਕਿ ਪੈਂਤੀ ਸੌ ਅੱਠ ਰੁਪਏ ਅਗਲੇ ਮਹੀਨੇ ਅਗਲੇ ਬਿੱਲ ਵਿੱਚ ਵੱਧ ਜਾਵੇਗਾ। ਹੁਣ ਜੇਕਰ ਚੌਦਾਂ ਸੌ ਤਿੰਨ ਬਿਆਸੀ ਸੌ ਨਾਲ ਡਿਵਾਈਡ ਕਰੀਏ ਤੇ ਪੰਜ ਰੁਪਏ ਪਚਾਸੀ ਪੈਸੇ ਅਪਰੋਕਸੀਮੇਟ ਯੂਨਿਟ ਪੈਂਦਾ ਆਪਾਂ ਨੂੰ। ਤੇ ਜੇਕਰ ਹੁਣ ਇਹ ਮਾਫ ਨਹੀਂ ਹੋਇਆ, ਖਪਤਕਾਰਾਂ ਨੂੰ ਦੇਣਾ ਪਏਗਾ ਤੇ ਇਹਨੂੰ ਅੱਠ ਰੁਪਏ ਪੈਂਤੀ ਪੈਸੇ ਯੂਨਿਟ ਪ੍ਰਤੀ ਯੂਨਿਟ ਪਵੇਗਾ। ਜੇਕਰ ਕਿਸੇ ਖਪਤਕਾਰ ਦੇ ਹਜ਼ਾਰ ਤੋਂ ਉੱਪਰ ਯੂਨਿਟ ਬਲ ਜਾਂਦੀ ਹੈ ਤਾਂ ਉਹ ਅੱਠ ਰੁਪਏ ਪੈਂਤੀ ਪੈਸੇ ਨੂੰ ਸਿੱਧਾ ਸਿੱਧਾ ਗੁਣਾ ਕਰ ਲਵੇ ਤਾਂ ਉਹਦਾ ਤਿਰਾਸੀ ਸੌ ਕੁਛ ਰੁਪਏ ਜਿਹੜਾ ਬਿੱਲ ਉਹ ਅਗਲੇ ਮਹੀਨੇ ਤੋਂ ਆਵੇਗਾ ਤੇ ਢਾਈ ਰੁਪਏ ਦਾ ਨੁਕਸਾਨ ਜਿਹੜਾ ਉਹ ਖਪਤਕਾਰਾਂ ਨੂੰ ਝੱਲਣਾ ਪਵੇਗਾ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਵੀਡੀਓ ਦੇਖਣ ਲਈ ਧੰਨਵਾਦ।